ਇੱਧਰੋਂ ਥਾਂ ਹੈਗਾ ਸੀਗਾ ਉੱਚਾ ਬਹੁਤ ਜ਼ਿਆਦਾ, ਇਸ ਤਰ੍ਹਾਂ ਇੱਕ ਉੱਚਾ ਵੀ ਸੀਗਾ ਅਤੇ ਦੂਸਰਾ ਗੁਡਾਈ ਵੀ ਕਰਨ ਵਾਲਾ ਸੀ, ਇਹ ਰਹਿੰਦਾ। ਅਤੇ ਇੱਧਰ ਪਿੱਛੇ ਤੁਸੀਂ ਦੇਖੋਗੇ, ਇਹ ਦੇਖੋ ਪਿੱਛੇ ਗੁਡਾਈ ਕੀਤੀ ਆ। ਗੁਡਾਈ ਤੋਂ ਬਾਅਦ ਇੱਕ ਹੋਰ ਬਦਲਾਅ ਲਿਆਵਾਂਗੇ, ਉਹ ਵੀ ਤੁਹਾਨੂੰ ਦਿਖਾਉਂਦੇ ਆ ਨਾਲ ਨਾਲ। ਅਤੇ ਪਹਿਲਾਂ ਦਿਖਾ ਦਈਏ ਕਿ ਇਹ ਜਿਹੜੀਆਂ ਜੜ੍ਹਾਂ ਹੈ ਨਾ, ਇਹਨਾਂ ਨੂੰ ਆਪਾਂ ਕੰਘੇ ਦੇ ਨਾਲ ਚੁੱਕ ਚੁੱਕ ਕੇ ਅਤੇ ਬਾਹਰ ਹੀ ਕੱਢ ਦਿੱਤਾ। ਅਤੇ ਇੱਧਰੋਂ ਇੱਥੋਂ ਲੈ ਕੇ ਜਿੰਨੇ ਵੀ ਹੈਗੇ ਆ ਰੁੱਖ ਲੱਗੇ ਆ, ਇਹਨਾਂ ਰੁੱਖਾਂ ਨੂੰ ਇੱਕ ਬਦਲਾਅ ਦੇਵਾਂਗੇ। ਨਾਲ ਹੀ ਤੁਹਾਨੂੰ ਦਿਖਾਉਂਦੇ ਹਾਂ ਵੀ ਆਪਾਂ ਕੀ ਬਦਲਾਅ ਦਿੱਤਾ ਹੈਗਾ। ਇਹ ਦੇਖੋ, ਹੁਣ ਆਪਾਂ ਨਾ ਜਿਹੜੀ ਚੀਜ਼ ਬਣਾਈ ਆ ਉਹ ਤੁਹਾਨੂੰ ਦਿਖਾ ਦਈਏ। ਅਤੇ ਆਹ ਇੱਕ ਝਲਕ ਆ, ਇਹ ਚੀਜ਼ ਬਣਾਈ ਆ ਆਪਾਂ, ਬਿਲਕੁਲ ਲੈਵਲ ਦੇ ਵਿੱਚ ਕਰ ਦਿੱਤਾ ਹੈਗਾ। ਇਹ ਜਿਹੜਾ ਬੂਟਿਆਂ ਨੂੰ ਆਪਾਂ ਇੱਥੋਂ ਪਾਣੀ ਛੱਡਾਂਗੇ ਅਤੇ ਇੱਥੋਂ ਜਾਂਦਾ ਰਹੂਗਾ ਅਤੇ ਬਿਲਕੁਲ ਜੜ੍ਹ ਦੇ ਵਿੱਚ ਨਾਲ ਪਾਣੀ ਦੇਣਾ ਤਾਂ ਖਤਰਨਾਕ ਹੁੰਦਾ। ਇਸ ਕਰਕੇ ਆਪਾਂ ਇਹ ਇਸ ਤਰ੍ਹਾਂ ਦਾ ਇਹਨਾਂ ਦੇ ਬੈੱਡ ਬਣਾਏ ਆ। ਜਿੱਦਾਂ ਆਪਾਂ ਨੂੰ ਆਰਾਮ ਕਰਨ ਲਈ ਬੈੱਡ ਚਾਹੀਦਾ ਹੁੰਦਾ ਨਾ, ਤਾਂ ਇਵੇਂ ਜਿਵੇਂ ਇਹ ਜਿਹੜੇ ਪੌਦਿਆਂ ਨੂੰ ਵੀ ਬੈੱਡ ਚਾਹੀਦਾ ਆਰਾਮ ਕਰਨ ਲਈ। ਅਤੇ ਜਿੱਦਾਂ ਪਾਣੀ ਇਹਨਾਂ ਦੀਆਂ ਆਡਾਂ ਦੇ ਵਿੱਚ ਲੱਗ ਜਾਣਾ ਅਤੇ ਇੱਥੋਂ ਇਹ ਜਿਹੜਾ ਹਵਾ ਸਾਹ ਖਿੱਚਣਗੇ, ਸਾਹ ਲੈਣਗੇ ਪੌਦੇ, ਅਤੇ ਪਾਣੀ ਇੱਥੇ ਆਡਾਂ ਦੇ ਵਿੱਚ। ਅਤੇ ਤੁਸੀਂ ਦੇਖੋਗੇ ਕਿ ਜੜ੍ਹਾਂ ਵੀ ਇਹ ਦੇਖੋ, ਜਿੱਥੇ ਆਡਾ, ਇੱਥੇ ਇਹਨਾਂ ਨੂੰ ਪਾਣੀ ਇੱਥੋਂ ਦੂਰੋਂ ਖਿੱਚ ਲੈਣਾ ਇਹਨਾਂ ਨੇ। ਅਤੇ ਆਹ ਜਿਹੜੀ ਆਪਾਂ ਇੱਕ ਹੋਰ ਤੁਹਾਨੂੰ ਦਿਖਾ ਰਹੇ ਹਾਂ। ਅਤੇ ਇੱਧਰ ਇਹ ਕਿਆਰੀ ਹੈ ਜਿਹੜੀ, ਇੱਥੇ ਆਪਾਂ ਫਲਾਵਰ ਅਤੇ ਆਲ ਸੀਜ਼ਨ ਡੈਕੋਰੇਸ਼ਨ ਵਾਲੇ ਪਲਾਂਟ ਲਗਾਵਾਂਗੇ। ਇਹ ਇੱਕ ਸਿੱਧੀ ਜਿਹੜੀ ਕਿਆਰੀ ਆ ਬਣਾ ਦਿੱਤੀ ਹੈਗੀ ਆ ਇਸ ਤਰ੍ਹਾਂ। ਅਤੇ ਪਿਛਲੇ ਪਾਰਟ ਤੁਸੀਂ ਦੇਖੋਗੇ ਕਿ ਉੱਥੇ ਜਿਹੜੇ ਇਹ ਪਲਾ ਪੌਦੇ ਆ, ਅਤੇ ਆਹ ਇੱਕ ਨਿੰਬੂ ਆ, ਇਹਨੂੰ ਆਪਾਂ ਤਿਆਰ ਕਰ ਰਹੇ ਹਾਂ। ਇੱਧਰ ਗਲਗਲ ਸੀ ਅਤੇ ਗਲਗਲਾਂ ਬਹੁਤ ਸੀ ਆਪਣੇ ਕੋਲੇ, ਨਿੰਬੂ ਹੈ ਨਹੀਂ ਸੀ, ਇਹਨੂੰ ਤਿਆਰ ਕਰ ਰਹੇ ਹਾਂ। ਇਹ ਅੱਗੇ ਗਰੋਥ ਹੋ ਜਾਣੀ ਹੈ ਜੀ। ਅਤੇ ਇੱਧਰੋਂ ਆਪਾਂ ਸ਼ੁਰੂ ਕੀਤਾ ਸੀ ਅਤੇ ਇਹ ਤਕਰੀਬਨ ਕੰਮ ਆ ਜਿਹੜਾ ਇੱਧਰ ਇੱਧਰਲੀ ਸਾਈਡ ਦਾ ਕੰਮ ਆ ਬਿਲਕੁਲ ਪੂਰਾ ਹੋ ਚੁੱਕਿਆ। ਅਤੇ ਸਵੇਰੇ ਆਪਾਂ ਇੱਥੋਂ ਲੈ ਕੇ ਗਏ ਸੀਗੇ ਨਾਲ। ਇਸ ਤਰ੍ਹਾਂ ਦਾ ਜਿਹੜਾ ਵਿਊ ਆ ਦੇਖਣ ਦੇ ਵਿੱਚ ਆ ਰਿਹਾ। ਇੱਧਰ ਪੌਦਿਆਂ ਵਾਲੀ ਕਿਆਰੀ ਹੋ ਗਈ ਆ ਅਤੇ ਇੱਧਰ ਫਰੂਟ ਵਾਲੇ ਬੂਟਿਆਂ ਨੂੰ ਆਪਾਂ ਪਾਣੀ ਦੇਵਾਂਗੇ, ਇੱਧਰ ਡੈਕੋਰੇਸ਼ਨ ਵਾਲੇ ਪਲਾਂਟ ਨੂੰ ਪਾਣੀ ਦੇਵਾਂਗੇ। ਡਿਵਾਈਡ ਹੋ ਗਿਆ ਦੋਨਾਂ ਪਾਸੇ। ਅਤੇ ਇੱਧਰ।